ਅਡੇ ਮਨਜੋਗ ਸੀਐਮ ਸਾਹਿਬ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਤੇ ਸੱਤ ਬੜੇ ਹੀ ਸਫਿਸਟੀਕੇਟਿਡ ਤੇ ਲੀਥਲ ਵੈਪਨ ਜਿਨ੍ਹਾਂ ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ ਉਹ ਪਿਸਟਲਸ ਅਸੀਂ ਫੜੇ ਆ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਬਲੌਕ ਜਿਹੜਾ 9mm ਇਹ ਤਿੰਨ ਫੜੇ ਗਏ ਆ ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦੇ ਬਰਾਟਾ ਹੈਗਾ 9mm ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਤਲ ਬੜਾ ਲੀਥਲ ਹੈ ਤੁਰਕੀ ਦੇ ਹੈਗੇ ਜ਼ਿਗਾਨਾ 9mm ਤੇ ਤੁਰਕੀ ਦਾ ਹੀ PX5 9mm ਇਹ ਵੀ ਬੜੇ ਸਵਿਸਟਿਕੇਟਿਡ ਪਿਸਤਲ ਨੇ ਇਹਨਾਂ ਤੋਂ ਇਲਾਵਾ 0.30 ਬੋਰ ਦਾ ਇੱਕ ਪਿਸਤਲ ਵੀ ਫੜਿਆ ਗਿਆ ਜਿਹੜਾ ਕਿ ਸਟਾਰ ਵਾਲਾ ਪਿਸਤਲ ਆ ਹਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ ਇਹ ਸਾਰੀਆਂ ਕਨਸਾਈਨਮੈਂਟ ਆ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਆ ਇੰਪੋਰਟੈਂਟ ਨੇ ਬੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਾਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ ਉਹੀ ਇਹਨਾਂ ਦਾ ਕਾਮਨ ਫੈਕਟਰ ਵੀ ਹੈ ਜਿਹੜੇ ਬੰਦੇ ਫੜੇ ਗਏ ਚ ਰੇਸ਼ਮ ਸਿੰਘ ਏਲੀਅਸ ਖੁੱਲਾ ਹੈ ਇਹ ਦਲੇਰੀ ਪਿੰਡ ਹੈ ਪੀਐਸ ਖਾਲੜਾ ਤਰਨਤਾਰਨ ਦਾ ਇੱਕ ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ ਬੱਡੇ ਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਤੇ ਜਿਵੇਂ ਆਪਾਂ ਪਹਿਲਾਂ ਮੋਟਰ ਸਪਰੈਡ ਹੀ ਦੇਖਦੇ ਆ ਡ੍ਰੋਪਿੰਗ ਕਰਾ ਰੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ ਉਹ ਵੀ ਪਿੱਖੀਵਿੰਡ ਦਾ ਰਹਿਣ ਵਾਲਾ 2 ਬਾਈਕ ਸਾਲ ਦੀ ਉਮਰ ਹੈ ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਤੇ ਇਹਦੇ ਵਿੱਚ ਜਿਹੜਾ ਲਾਲਚ ਵਾਸਤੇ ਨਾਲ ਇਧਰ ਇਹ ਵੀ ਕੰਮ ਨਾਲ-ਨਾਲ ਕਰ ਰਿਹਾ ਇਹਨਾਂ ਦੇ ਤੀਸਰਾ ਹੈਗਾ ਸੁਮਿਤ ਇਲੀਅਸ ਸਚਨ ਇਹ ਗੁਮਾਨਪੁਰਾ ਪੀਐਸ ਕਰਨਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਸ ਦਾ ਕੰਮ ਕਰਦਾ ਥੋ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹਦੇ 7 ਪਿਸਟਲ ਔਰ ਇੱਕ Swift ਕਾਰ ਦੀ ਜਿਹੜੀ ਸੁਮਿੱਤ ਦੀ ਹੈ ਮੇਨ ਸੁਮਿੱਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅਮਰਸਰ ਵੀ ਇਹਨੇ ਕਿਰਾਏ ਤੇ ਜਗ੍ਹਾ ਲਈ ਹੋਈ ਸੀ ਤੇ ਸੇਲ ਪਰਚੇਸ ਦਾ ਜਦੋਂ ਕੰਮ ਕਰਦਾ ਤੇ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ ਮੈਂ ਉੱਥੇ ਜਾ ਰਿਹਾ ਕਾਰ ਦੇ ਕਰਕੇ ਦੇਖਣ ਜਾ ਰਿਹਾ ਉਸ ਗੱਲ ਦਾ ਫਾਇਦਾ ਲੈਂਦੇ ਸੀਗੇ ਸੋ ਮੇਰਾ ਮੰਨਣਾ ਹੈ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰੱਗ ਜਿਹੜਾ ਸੌਰੀ ਨਾਰਕ ਜਿਹੜਾ ਆਰਮਜ਼ ਮੋਡਿਊਲ ਹੈ ਉਹ ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ ਔਰ ਦੋ ਬੰਦੇ ਤਰਨਤਾਰਨ ਡਿਸਟ੍ਰਿਕਟ ਦੇ ਨੇ ਕਮਰਸਰ ਰੂਰਲ ਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ ਜਿਹਦੀ ਰਹਿਨਮਾਈ ਰਵਿੰਦਰਪਾਲ ਜੀ ਕਰ ਰਹੇ ਸੀ ਨਾਲ ਸਾਡੇ ਜਗਵਿੰਦਰ ਏਡੀਸੀਪੀ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰਟ ਪੁਲਿਸ ਅਮਰਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ a intelligence based operations is